ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਹੈ ਜੀ ਧੂਰੀ ਤੋਂ, ਜਿੱਥੇ ਕਿ ਸੀ੍ ਬਾ੍ਹਮਣ ਸਭਾ ਧੂਰੀ ਵੱਲੋਂ ਭਗਵਾਨ ਸ਼੍ਰੀ ਪਰਸ਼ੂਰਾਮ ਜੈਯੰਤੀ ਉਤਸਵ ਪੰਚਵਟੀ ਮੰਦਿਰ ਧੂਰੀ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਈਆਂ। ਆਓ ਦੇਖਦੇ ਹਾਂ ਧੂਰੀ ਤੋਂ DDS bureau ਦੀ ਵਿਸ਼ੇਸ਼ ਰਿਪੋਰਟ।
शान्तिः पृथिवी शान्तिरापः शान्तिरोषधयः शान्तिर्वनस्पतयः शान्तिर्देवाः शान्तिः सर्वगुं शान्ति शान्तिरेव शान्तिः सामा शान्तिरेधिर् शान्तिर्भवतु। हरि ओम। पूर्णमिदः पूर्णमिदं पूर्णात् पूर्णमुदच्यते पूर्णस्य पूर्णमादाय पूर्णमेवावशिष्यते। स्वाहा।
ਬੜੀ ਖੁਸ਼ੀ ਹੋਈ ਜੀ ਮਿਲ ਕੇ ਸਾਰਿਆਂ ਨੂੰ ਜੀ।
ਬਹੁਤ ਵੱਡਾ ਫੰਕਸ਼ਨ ਹੁੰਦਾ ਸਾਲ ਬਾਅਦ ਸਾਡਾ ਇਹ। ਹਾਂ। ਬਹੁਤ ਧੂਮਧਾਮ ਨਾਲ ਮਨਾਉਂਦੇ ਆ ਸਾਰੇ।
ਸੁਖਪਾਲ ਸਿੰਘ ਜੀ ਖਹਿਰਾ, ਜੋ ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਹਨ, ਉਹਨਾਂ ਦਾ ਹੋਣਹਾਰ ਬੇਟਾ, ਉਹਨਾਂ ਦੇ ਨਾਲ ਗੁਰਬੰਸ ਸਿੰਘ ਜੀ ਗੁੱਡੂ, ਸ਼ਿਵ ਸ਼ਰਮਾ ਸ਼ੁਭੀ, ਜਨਰਲ ਸਕੱਤਰ ਪੰਜਾਬ ਯੂਥ ਕਾਂਗਰਸ ਲਖਵੀਰ ਸਿੰਘ, ਚਮਕੌਰ ਸਿੰਘ, ਜਰਨੈਲ ਸਿੰਘ ਜੀ, ਸਾਡੀ ਸਮੁੱਚੀ ਟੀਮ ਨਾਲ ਹੈ। ਲਓ ਜੀ, ਪਹਿਲਾਂ ਆਪਾਂ ਫੁੱਲਾਂ ਦੀ ਪਾ ਲਈਏ ਝਾੜੂ।
ਤੁਰ ਪਈ ਸਾਂਵਰੇ ਦੇ ਨਾਲ ਨੀ ਮੈਂ ਆਪੇ ਪ੍ਰੀਤਾਂ ਲਾ ਲੀਆਂ, ਸਾਂਵਰੇ ਦੇ ਨਾਲ ਨੀ ਮੈਂ ਆਪੇ ਪ੍ਰੀਤਾਂ ਲਾ ਲੀਆਂ, ਸਾਂਵਰੇ ਦੇ ਨਾਲ। ਸੁੱਤੀ ਪਈ ਮੈਂ ਤੁਰ ਪਈ ਤੇ ਮੋੜ ਗਲੀ ਦਾ ਆਇਆ।
ਦਿਓਲ ਸਾਹਿਬ, ਅੱਜ ਪਰਸ਼ੂਰਾਮ ਜੀ ਦੀ ਜਯੰਤੀ ਮਨਾਈ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਕੀ ਕਹੋਗੇ ਇਸ ਮੌਕੇ ਤੇ?
ਬੜੇ ਦੇਖੋ, ਅੱਜ ਵਿਸ਼ੇਸ਼ ਦਿਵਸ ਹੈ ਤੇ ਇਸ ਮੌਕੇ ਸਮਾਗਮ ਦਾ ਆਯੋਜਨ ਕੀਤਾ ਗਿਆ ਪੰਚਵਟੀ ਮੰਦਿਰ ਦੇ ਵਿੱਚ ਤੇ ਇੱਥੇ ਦਰਸ਼ਨ ਕਰਨ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਆ ਭਗਵਾਨ ਪਰਸ਼ੂਰਾਮ ਜੀ ਦਾ। ਤੇ ਇਸ ਮੌਕੇ ਮੈਂ ਅਪੀਲ ਵੀ ਕਰੂੰਗਾ, ਕਿਉਂਕਿ ਦੇਸ਼ ਦੇ ਵਿੱਚ ਇੱਕ ਵਧੀਆ ਸਰਕਾਰ ਚੱਲ ਰਹੀ ਹੈ ਤੇ ਲੋਕਾਂ ਨੂੰ ਚਾਹੀਦਾ ਹੈ ਕਿ ਅੱਜ ਦੇ ਦਿਹਾੜੇ ਆਪਾਂ ਦੇਸ਼ ਵਾਸਤੇ ਕੁਝ ਵਧੀਆ ਚੁਣਨ ਦਾ ਪ੍ਰਣ ਲਈਏ ਤੇ ਇੱਕ ਵਾਰ ਫੇਰ ਤੋਂ ਨਰਿੰਦਰ ਮੋਦੀ ਦੀ ਸਰਕਾਰ ਦੇਸ਼ ਦੇ ਵਿੱਚ ਲੈ ਕੇ ਆਈਏ।
ਅਰਵਿੰਦ ਖੰਨਾ ਜੀ ਨੂੰ ਟਿਕਟ ਮਿਲੀ ਆ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ? ਅਰਵਿੰਦ ਖੰਨਾ ਜੀ ਨੂੰ ਟਿਕਟ ਮਿਲੀ ਆ ਜੀ, ਉਮੀਦਵਾਰ ਤੁਹਾਡੇ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਅੱਛੇ ਉਮੀਦਵਾਰ ਨੇ, ਸਾਫ਼ ਸੁਥਰੀ ਛਵੀ ਦੇ ਵਿਅਕਤੀ ਨੇ। ਅਰਵਿੰਦ ਖੰਨਾ ਜੀ ਨੂੰ ਚੁਣਿਆ ਗਿਆ ਉਹ ਭਾਜਪਾ ਵੱਲੋਂ ਤੇ ਮੈਂ ਸਮਝਦਾ ਵੀ ਇਸ ਵਾਰ ਅਰਵਿੰਦ ਖੰਨਾ ਜੀ ਦੀ ਜਿਹੜੀ ਪਪੂਲੈਰਿਟੀ ਹੈ, ਉਹਨੂੰ ਦੇਖਦੇ ਹੋਏ ਇਸ ਵਾਰ ਬਹੁਤ ਵੱਡੇ ਮਾਰਜਨ ਦੇ ਨਾਲ ਇਲੈਕਸ਼ਨ ਜਿੱਤਣਗੇ ਅਰਵਿੰਦ ਖੰਨਾ ਜੀ ਤੇ ਸੰਗਰੂਰ ਦੇ ਵਿੱਚੋਂ ਇਲੈਕਸ਼ਨ ਜਿੱਤ ਕੇ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਜਿੱਥੇ ਸੀਟ ਪਾਉਣਗੇ, ਉੱਥੇ ਹੀ ਇੱਕ ਬਹੁਤ ਹੀ ਸਟਰੋਂਗ ਕੰਮ ਕਰਨ ਵਾਲਾ ਵਿਅਕਤੀ ਸੰਗਰੂਰ ਨੂੰ ਮਿਲ ਜਾਣਾ ਹੈ ਤੇ ਸੰਗਰੂਰ ਦੀ ਡਿਵੈਲਪਮੈਂਟ ਵਾਸਤੇ ਬਹੁਤ ਸਾਰਾ ਕੰਮ ਕੀਤਾ ਹੈ।
ਇੱਕ ਜਿਹੜਾ ਵਿਰੋਧ ਹੋ ਰਿਹਾ, ਉਹਨੂੰ ਕਿਵੇਂ ਦੇਖਦੇ ਹੋ ਜੀ, ਵੀ ਇਹ ਕਿਸਾਨ ਨੇ ਕਿ ਕੌਣ ਨੇ ਜੀ?
ਨਹੀਂ, ਜਿਹੜਾ ਵਿਰੋਧ ਹੋ ਰਿਹਾ, ਦੇਖੋ, ਇਹ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ, ਉਹਨਾਂ ਵੱਲੋਂ ਲਿਖਿਆ ਗਿਆ, ਕਿਤੇ ਨਾ ਕਿਤੇ ਮੈਨੂਪੂਲੇਟਡ ਲੱਗਦਾ ਇਹ, ਕਿਉਂਕਿ ਜਿਹੜਾ ਗ੍ਰਾਫ ਦੀ ਗੱਲ ਕੀਤੀ ਗਈ, ਚਾਹੇ ਉਹ ਧਰਨੇ ਦੇ ਵਿੱਚ ਕੀਤੀ ਗਈ ਡੱਲੇਵਾਲ ਸਾਹਿਬ ਵੱਲੋਂ ਤੇ ਹੋਰ ਵੀ ਕਈ ਗੱਲਾਂ ਸਾਹਮਣੇ ਨਿਕਲ ਕੇ ਆਈਆਂ, ਤੇ ਜਿਹੜਾ ਟਾਈਮਿੰਗ ਹੈ, ਕਿਉਂਕਿ ਇਸ ਸਮੇਂ ਕੋਈ ਸਰਕਾਰ ਨਹੀਂ ਹੈ ਦੇਸ਼ ਦੇ ਵਿੱਚ, ਚੋਣ ਜਾਬਤਾ ਲੱਗਿਆ ਹੋਇਆ ਹੈ ਤੇ ਕੁਝ ਹੋ ਨਹੀਂ ਸਕਦਾ। ਇਸ ਸਮੇਂ ਧਰਨਾ ਪ੍ਰਦਰਸ਼ਨ ਕਰਨਾ ਜਾਂ ਕਿਸੇ ਨੂੰ ਚੋਣ ਪ੍ਰਚਾਰ ਕਰਨ ਤੋਂ ਰੋਕਣਾ, ਇਹ ਸੰਵਿਧਾਨਕ ਤੌਰ ਤੇ ਵੀ ਸਹੀ ਨਹੀਂ ਹੈ। ਕੱਲ੍ਹ ਇਲੈਕਸ਼ਨ ਕਮਿਸ਼ਨ ਨੇ ਵੀ ਇਸ ਬਾਰੇ ਸਾਰੇ ਡੀਸੀਜ਼ ਨੂੰ, ਐਸਐਸਪੀਜ਼ ਨੂੰ ਇਹ ਨਿਰਦੇਸ਼ ਦਿੱਤੇ ਨੇ ਵੀ ਸਾਰਿਆਂ ਨੂੰ ਕਲੀਅਰ ਕੱਟ ਮੌਕਾ ਮਿਲਣਾ ਚਾਹੀਦਾ, ਇੱਕੋ ਲੈਵਲ ਦਾ ਮੌਕਾ ਮਿਲਣਾ ਚਾਹੀਦਾ ਤੇ ਸਾਰਿਆਂ ਨੂੰ ਆਪਣਾ ਪ੍ਰਚਾਰ ਕਰਨ ਦਾ ਮੌਕਾ ਹੈ। ਤੇ ਜੇ ਕੋਈ ਚਾਹੁੰਦਾ ਹੈ ਜਾਂ ਕੋਈ ਜਥੇਬੰਦੀ ਚਾਹੁੰਦੀ ਹੈ ਵੀ ਨਹੀਂ, ਇਹ ਸਰਕਾਰ ਸਹੀ ਨਹੀਂ ਹੈ, ਤਾਂ ਲੋਕਾਂ 'ਚ ਜਾ ਕੇ ਗੱਲ ਰੱਖੇ ਨਾ। ਲੋਕਾਂ ਨੇ ਵੋਟ ਪਾਉਣੀ ਹੈ, ਉਹ ਜਥੇਬੰਦੀ ਦੀ ਵੀ ਗੱਲ ਸੁਣਨਗੇ, ਪਾਰਟੀ ਦੀ ਵੀ ਗੱਲ ਸੁਣਨਗੇ। ਸਾਰਿਆਂ ਨੂੰ ਸੰਵਿਧਾਨ ਦੇ ਵਿੱਚ ਇੱਕੋ ਜਿਹਾ ਮੌਕਾ ਹੈ ਲੋਕਤੰਤਰ ਦੇ ਵਿੱਚ, ਤਾਂ ਸਾਰਿਆਂ ਨੂੰ ਆਪਣੀ ਗੱਲ ਘੱਟੋ ਘੱਟ ਰੱਖਣ ਦੇਣੀ ਚਾਹੀਦੀ।
ਅੱਜ ਬਾਬਾ ਪਰਸੂਰਾਮ ਦੀ ਜਯੰਤੀ ਮਨਾਈ ਜਾ ਰਹੀ ਹੈ, ਜਨਮ ਦਿਹਾੜਾ, ਕੀ ਕਹੋਗੇ ਇਸ ਮੌਕੇ ਤੇ?
ਅੱਜ ਪੰਚਵਟੀ ਮੰਦਿਰ ਦੇ ਵਿੱਚ ਪਰਸ਼ੂਰਾਮ ਜਯੰਤੀ ਮਨਾਈ ਜਾ ਰਹੀ ਹੈ। ਆਮ ਆਦਮੀ ਪਾਰਟੀ ਵੱਲੋਂ ਉੱਥੇ ਸ਼ਮੂਲੀਅਤ ਕੀਤੀ ਗਈ ਹੈ। ਆਮ ਆਦਮੀ ਪਾਰਟੀ ਇਸ ਸਭਾ ਦੀ, ਇਸ ਪਰਸ਼ੂਰਾਮ ਜਯੰਤੀ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਬ੍ਰਾਹਮਣ ਭਾਈਚਾਰੇ ਨੂੰ ਇਹ ਵਧਾਈ ਦਿੰਦੀ ਹੈ ਔਰ ਇਸ ਮੌਕੇ ਤੇ ਅਸੀਂ ਸਾਰੇ ਹੀ ਇਕੱਠੇ ਹੋ ਕੇ ਇਸ ਜਯੰਤੀ ਨੂੰ ਮਨਾਉਂਦੇ ਹਾਂ।
ਇਲੈਕਸ਼ਨ ਲੈ ਕੇ ਕਿੱਦਾਂ ਲੱਗ ਰਿਹਾ, ਕਿੱਦਾਂ ਦਾ ਪ੍ਰਚਾਰ ਲੱਗ ਰਿਹਾ ਵੀ ਪਿੰਡਾਂ ਪਿੰਡਾਂ ਵਿੱਚ ਜਾ ਰਹੇ ਹੋ, ਕੀ ਲੱਗ ਰਿਹਾ ਜੀ?
ਇਲੈਕਸ਼ਨ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ। ਦੇਖੋ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਔਰ ਜਿਵੇਂ ਇਲੈਕਸ਼ਨ ਦੇ ਵਿੱਚ ਸਾਡੀਆਂ ਰੈਲੀਆਂ ਦੇ ਵਿੱਚ, ਸਾਡੀਆਂ ਪ੍ਰੋਗਰਾਮਾਂ ਦੇ ਵਿੱਚ ਇਕੱਠ ਹੁੰਦਾ ਹੈ, ਉਹ ਗਵਾਹੀ ਭਰਦਾ ਸਾਡੇ ਕੀਤੇ ਹੋਏ ਕੰਮਾਂ ਦੀ। 2 ਸਾਲ 'ਚ ਜਿਵੇਂ ਸਰਕਾਰ ਨੇ ਕੰਮ ਕੀਤੇ ਹੈ, ਜਿੰਨੇ ਵਾਅਦੇ ਕੀਤੇ ਸੀ, ਉਹਦੇ 'ਚੋਂ ਕਾਫੀ ਵਾਅਦੇ ਪੂਰੇ ਹੋ ਚੁੱਕੇ ਨੇ ਔਰ ਆਉਣ ਵਾਲੇ 3 ਸਾਲਾਂ ਦੇ ਵਿੱਚ ਜਿਹੜੇ ਰਹਿੰਦੇ ਵਾਅਦੇ ਨੇ, ਉਹ ਸਰਕਾਰ ਪੂਰੇ ਕਰੂਗੀ। ਇਹ ਸੋਚਣ ਦੀ ਤੇ ਕਹਿਣ ਦੀ ਲੋੜ ਨਹੀਂ ਹੈ।
ਸਰ, ਅੱਜ ਪਰਸੂਰਾਮ ਬਾਬਾ ਜੀ ਦੇ ਜਨਮ ਦਿਨ ਜਯੰਤੀ ਮਨਾਈ ਜਾ ਰਹੀ ਹੈ ਧੂਰੀ ਦੇ ਵਿੱਚ, ਕੀ ਕਹੋਗੇ ਇਸ ਬਾਰੇ?
ਬਹੁਤ ਖੁਸ਼ੀ ਦਾ ਦਿਨ ਹੈ ਤੇ ਸਮਾਜ ਨੂੰ ਹਰੇਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਤੇ ਅੱਜ ਇਹਨਾਂ ਦਾ ਇੱਕ ਬਹੁਤ ਪਵਿੱਤਰ ਧਾਰਮਿਕ ਦਿਵਸ ਹੈ ਤੇ ਅਸੀਂ ਪਾਰਟੀ ਵੱਲੋਂ ਨਤਮਸਤਕ ਹੋਣ ਨੂੰ ਆਏ ਹਾਂ, ਸਾਰਿਆਂ ਨੂੰ ਆਸ਼ੀਰਵਾਦ ਦੇਣ ਨੂੰ ਆਏ ਹਾਂ ਤੇ ਰੱਬ ਭਗਵਾਨ ਭਲਾ ਕਰਨ ਸਮਾਜ ਦਾ ਤੇ ਸਮਾਜ ਨੂੰ ਸਹੀ ਦਿਸ਼ਾ ਦਿਖਾਉਣ ਤੇ ਜਿਹੜੀ ਅੱਜ ਕੱਲ੍ਹ ਸਮਾਜ ਨੂੰ ਵੰਡਣ ਦੀ ਤਾਕਤਾਂ ਹੈਗੀਆਂ, ਜਿਹੜੇ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਜਾਤ ਪਾਤ ਦੇ ਆਧਾਰ ਤੇ ਵੰਡ ਰਹੇ ਆ, ਉਹਦੀ ਰੋਕ ਕਰਨ ਵਾਸਤੇ ਗੁਰੂ ਮਹਾਰਾਜ ਉਹਨਾਂ ਲੋਕਾਂ ਤੇ ਆਪ ਦੀ ਬਖਸ਼ਿਸ਼ ਕਰਨ।
ਅੱਜ ਬੜੀ ਧੂਮ-ਧਾਮ ਦੇ ਨਾਲ ਬਾਬਾ ਪਰਸੂਰਾਮ ਜੀ ਦਾ ਦਿਨ ਮਨਾਇਆ ਜਾ ਰਿਹਾ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰੀ ਸੁਸਾਇਟੀ ਦਾ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਇਹ ਪ੍ਰੋਗਰਾਮ ਹਰ ਸਾਲ ਮਨਾਉਂਦੇ ਨੇ, ਉਹ ਸਮਾਜ ਨੂੰ ਜੋੜਨ ਦੀ ਗੱਲ ਕਰਦੇ ਨੇ, ਚੰਗੇ ਵਿਚਾਰਾਂ ਨਾਲ ਜੁੜਨ ਦੀ ਗੱਲ ਕਰਦੇ ਨੇ। ਸੋ ਅੱਜ ਸਮੇਂ ਦੀ ਵੀ ਮੰਗ ਇਹੀ ਹੈ ਕਿ ਆਪਾਂ ਜਿਹੜਾ ਦੇਖੋ ਸਮਾਜ ਕਿਸ ਪਾਸੇ ਜਾ ਰਿਹਾ, ਆਪਾਂ ਭੇਦਭਾਵ ਦੀ ਭਾਵਨਾ ਛੱਡ ਕੇ ਯੂਨਿਟੀ, ਇਕਜੁੱਟਤਾ ਦੀ ਗੱਲ ਕਰਨੀ ਚਾਹੀਦੀ ਹੈ ਤੇ ਪੂਰੀ ਸੁਸਾਇਟੀ ਨੂੰ ਇਹ ਸ਼ਲਾਘਾ ਦਾ ਦਿਨ ਹੈ। ਇਹਨਾਂ ਦਾ ਮੈਂ ਸਮਝਦਾ ਕਿ ਸਮਾਜ ਪ੍ਰਤੀ ਜੋ ਇਹ ਦੇਣ ਦੇ ਰਹੇ ਨੇ, ਉਹ ਭੁਲਾਈ ਨਹੀਂ ਜਾ ਸਕਦੀ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਸਾਰੇ ਸਮਾਜ ਨੂੰ ਵੀ ਇਹੀ ਅਰਦਾਸ ਕਰਦਾ, ਬੇਨਤੀ ਕਰਦਾ ਕਿ ਇਕਜੁੱਟਤਾ ਦੀ ਗੱਲ ਕਰੋ, ਸੱਚੇ ਕੰਮਾਂ ਦੀ ਗੱਲ ਕਰੋ, ਸਹੀ ਵਿਚਾਰਾਂ ਦੀ ਗੱਲ ਕਰੋ।
ਅੱਜ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਕੀ ਕੀ ਕਹੋਗੇ?
ਇਹ ਭਗਵਾਨ ਪਰਸ਼ੁਰਾਮ ਜੀ ਦਾ ਜਿਹੜਾ ਅੱਜ ਅਵਤਾਰ ਦਿਹਾੜਾ ਜੀ, ਉਹਨਾਂ ਦਾ ਜਯੰਤੀ ਕਹਿੰਦੇ ਆ। ਇਸ ਦਿਨ ਅਕਸ਼ੈ ਤੀਜ ਹੁੰਦੀ ਹੈ। ਇਸ ਦਿਨ ਭਗਵਾਨ ਪਰਸ਼ੁਰਾਮ ਜੀ ਦਾ ਜਨਮ ਹੋਇਆ ਸੀਗਾ। ਇਹ ਭਗਵਾਨ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਹੋਏ ਨੇ। ਭੋਲੇ ਸ਼ੰਕਰ ਜੀ ਇਹਨਾਂ ਦੇ ਗੁਰੂ ਸਨ। ਜਦੋਂ ਵੀ ਕਹਿਣ ਤੋਂ ਭਾਵ ਆ ਵੀ ਹਿੰਦੂਆਂ ਤੇ ਜ਼ੁਲਮ ਹੋਇਆ ਹੈ, ਤਾਂ ਇਹਨਾਂ ਨੇ 21 ਵਾਰ ਛਤਰੀਆਂ ਦਾ ਨਾਸ਼ ਕੀਤਾ ਜੀ। ਜਿਸ ਸਮੇਂ ਵੀ ਹਿੰਦੂਆਂ ਨੂੰ ਕੋਈ ਤਕਲੀਫ ਆਈ ਹੈ ਤਾਂ ਇਹਨਾਂ ਨੇ ਫਰਸਾ ਚੱਕ ਕੇ ਆਪਦਾ ਹਿੰਦੂਆਂ ਦਾ ਰੱਖਿਆ ਕੀਤੀ ਹੈ। ਇਹ ਬ੍ਰਾਹਮਣ ਸਭਾ ਧੂਰੀ ਵੱਲੋਂ ਹਰ ਇੱਕ ਸਾਲ ਇਸ ਮੌਕੇ ਤੇ ਅਕਸ਼ੈ ਤੀਜ ਨੂੰ ਭਗਵਾਨ ਪਰਸ਼ੁਰਾਮ ਜੀ ਦਾ ਜਨਮ ਉਤਸਵ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਇਕੱਲਾ ਬ੍ਰਾਹਮਣ ਸਮਾਜ ਨਹੀਂ, ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ, ਸਾਡੇ ਪੋਲੀਟੀਕਲ ਬੰਦੇ, ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਸਾਡੇ ਕੋਲੇ ਆਉਂਦੇ ਹਨ, ਉਹ ਸਾਨੂੰ ਆ ਕੇ ਸਹਿਯੋਗ ਦਿੰਦੇ ਹਨ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੈ ਵੀ ਭਗਵਾਨ ਪਰਸ਼ੁਰਾਮ ਜੀ ਦਾ ਜਿਹੜਾ ਅਵਤਾਰ ਦਿਹਾੜਾ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਜਿੰਨੇ ਵੀ ਸਾਡੇ ਕੋਲੇ ਰਾਜਨੀਤਿਕ ਆਗੂ, ਸਮਾਜਿਕ, ਧਾਰਮਿਕ ਆ ਰਹੇ ਹਨ, ਸਾਰਿਆਂ ਦਾ ਅਸੀਂ ਬ੍ਰਾਹਮਣ ਸਭਾ ਧੂਰੀ ਵੱਲੋਂ ਪੁਰਜੋਰ ਸਵਾਗਤ ਕਰਦੇ ਹਾਂ। ਭਗਵਾਨ ਪਰਸ਼ੁਰਾਮ ਮਹਾਰਾਜ ਕੀ ਜੈ।
ਅੱਜ ਪਰਸੂਰਾਮ ਜੀ ਦਾ ਬੜਾ ਧੂਮ-ਧਾਮ ਨਾਲ ਮਨਾਇਆ ਰਿਹਾ ਦਿਨ, ਕੀ ਕਹੋਗੇ?
ਅੱਜ ਅਸੀਂ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਨਿਵਾਸ, ਉਹਨਾਂ ਦੇ ਚਰਨਾਂ 'ਚ ਆਏ ਹਾਂ ਤੇ ਸਾਨੂੰ ਆਸ਼ੀਰਵਾਦ ਦੇਣਗੇ। ਬਾਕੀ ਮੈਂ ਭਗਵਾਨ ਜੀ ਦਾ, ਪਰਸ਼ੂਰਾਮ ਜੀ ਦਾ, ਇਹਨਾਂ ਦੇ ਚਰਨਾਂ ਦੇ ਵਿੱਚ ਅਸੀਂ ਆ ਕੇ ਸੀਸ ਨਿਵਾਇਆ ਤੇ ਸਾਨੂੰ ਇਹਨਾਂ ਦਾ ਆਸ਼ੀਰਵਾਦ ਮਿਲਿਆ ਬਹੁਤ।
ਤੁਸੀਂ ਲੰਬੇ ਟਾਈਮ ਤੋਂ ਕਾਂਗਰਸ ਨਾਲ ਜੁੜੇ ਹੋਏ ਹੋ, ਕਿੱਦਾਂ ਦਾ ਮਾਹੌਲ ਲੱਗ ਰਿਹਾ ਜੀ?
ਮਾਹੌਲ ਬਹੁਤ ਵਧੀਆ ਹੈ। ਸਾਨੂੰ ਇੱਕ ਇਹੋ ਜਿਹਾ ਕੈਂਡੀਡੇਟ ਦਿੱਤਾ ਸਾਨੂੰ ਸੁਖਪਾਲ ਸਿੰਘ ਖਹਿਰਾ, ਜਿਹੜਾ ਕਿ ਲੋਕਾਂ ਦੀ ਆਵਾਜ਼ ਬਣ ਕੇ ਇੱਥੋਂ ਚੱਲੂਗਾ ਔਰ ਹੁਣ ਤੱਕ ਇਹ ਲੋਕਾਂ ਦੀ ਆਵਾਜ਼ ਬਣ ਕੇ ਚੱਲਿਆ। ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਕੋਈ ਭੀੜ ਆਉਂਦੀ ਹੈ, ਕੋਈ ਵੀ ਕੁਛ ਹੁੰਦਾ ਤਾਂ ਖਹਿਰਾ ਸਾਹਿਬ ਮੂਹਰੇ ਆਉਂਦੇ ਨੇ ਤੇ ਸਾਨੂੰ ਜੋ ਵੀ ਇੱਥੇ ਸਾਨੂੰ ਦਿੱਕਤਾਂ ਆਉਣਗੀਆਂ, ਸਾਨੂੰ ਪੂਰੀ ਆਸ ਹੈ ਵੀ ਖਹਿਰਾ ਸਾਹਿਬ ਇੱਥੇ ਪੰਜਾਬ ਵਾਸਤੇ ਔਰ ਸਾਡੇ ਇਲਾਕੇ ਵਾਸਤੇ ਉੱਥੇ ਸੰਸਦ ਦੇ ਵਿੱਚ ਬਹਿਸ ਕਰਨਗੇ, ਸੰਸਦ ਦੇ ਵਿੱਚ ਬੋਲਣਗੇ ਤੇ ਸਾਨੂੰ ਇਹੋ ਜਿਹਾ ਲੀਡਰ ਅੱਜ ਤੱਕ ਨਾ ਕਦੇ ਮਿਲਿਆ, ਨਾ ਮਿਲਣਾ। ਸਾਨੂੰ ਸਾਰਿਆਂ ਨੂੰ ਅਸੀਂ ਤਨ ਮਨ ਚੱਲੇ ਹੋਏ ਹਾਂ ਤੇ ਖਹਿਰਾ ਸਾਹਿਬ ਨੂੰ ਇੱਥੋਂ ਜਿਤਾ ਕੇ ਭੇਜੋ।
ਸੂਬੀ ਜੀ, ਤੁਹਾਡਾ ਵਧੀਆ ਇਕੱਠ ਉੱਤੇ ਦੇਖਣ ਨੂੰ ਮਿਲਿਆ ਤੇ ਕਿਵੇਂ ਲੱਗ ਰਿਹਾ ਮਾਹੌਲ ਧੂਰੀ ਦੇ ਵਿੱਚ ਜੀ?
ਜੀ, ਮਾਹੌਲ ਪੂਰਾ ਵਧੀਆ ਹੈ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਭਗਵਾਨ ਸ਼੍ਰੀ ਪਰਸ਼ੂਰਾਮ ਦੀ ਜਯੰਤੀ ਦੀਆਂ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਆਸ ਕਰਦਾ ਕਿ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਤੁਹਾਡੇ ਪੂਰੇ ਪਰਿਵਾਰ ਤੇ ਸਦਾ ਬਣਿਆ ਰਹੇ। ਔਰ ਨਾਲ ਹੀ ਲੋਕਾਂ ਦਾ ਉਤਸ਼ਾਹ ਤੁਸੀਂ ਉਸ ਦਿਨ ਵੀ ਆ ਕੇ ਦੇਖਿਆ ਤੇ ਤੁਹਾਨੂੰ ਹੁਣ ਪਤਾ ਵੀ ਹੈ ਸ਼ਹਿਰ ਦਾ ਕੀ ਮਾਹੌਲ ਹੈ ਕਿ ਸਾਰੇ ਲੋਕ ਚਾਹੁੰਦੇ ਹੈ ਕਿ ਜਿਹੜੇ ਹੱਕ ਸੱਚ ਦੀ ਪਹਿਰੇ ਤੇ ਹਮੇਸ਼ਾ ਆਪਣੀ ਸੁਣਵਾਈ ਕਰਦੇ ਆ, ਹਮੇਸ਼ਾ ਲੜਦੇ ਆ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਵੋਟਾਂ ਪਾਉਣਗੇ ਔਰ 4 ਤਰੀਕ ਨੂੰ ਤੇ ਜਿੱਤੇ ਤੁਹਾਡੇ ਸਾਹਮਣੇ ਹੋਣਗੇ।
ਲੋਕ ਕਹਿ ਰਹੇ ਸੀ ਕੋਈ ਵਿਰੋਧੀ ਪਾਰਟੀ ਵੀ ਗੋਲਡੀ ਦੇ ਜਾਣ ਦਾ ਕਾਰਨ ਕੋਈ ਘਾਟਾ ਪਊਗਾ, ਕੀ ਲੱਗ ਰਿਹਾ ਵੀ ਪੈ ਰਿਹਾ ਕਿ ਨਾ ਜੀ?
ਗੋਲਡੀ ਦੇ ਜਾਣ ਨਾਲ, ਗੋਲਡੀ ਦੇ ਰਹਿਣ ਨਾਲ ਵੀ ਪਹਿਲਾਂ ਤੁਹਾਨੂੰ ਪਤਾ ਕਾਂਗਰਸ ਕਿੱਥੇ ਸੀ, ਅੱਜ ਕਾਂਗਰਸ ਕਿੱਥੇ ਹੈ, ਇਹ ਤੁਹਾਨੂੰ ਪਤਾ ਹੈ। ਉਦੋਂ ਦਾ ਠਾਠਾ ਮਾਰਦਾ ਇਕੱਠ, ਮੈਨੂੰ ਬੋਲਣ ਦੀ ਲੋੜ ਨਹੀਂ ਹੈ, ਉਦੋਂ ਤੁਸੀਂ ਆਪ ਸਭ ਨੇ ਦੇਖਿਆ ਕਿ ਕਾਂਗਰਸ ਪਾਰਟੀ ਮਜ਼ਬੂਤ ਹੈ ਕਿ ਕਮਜ਼ੋਰ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ, ਜੇ ਤੁਸੀਂ ਚਾਹੁੰਦੇ ਹੋ ਕਿ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੀ ਲੜਾਈ ਲੜੇ, ਕਿਉਂਕਿ ਉਹ ਇੱਕੋ ਹੀ ਇੱਕ ਸ਼ਖਸ ਹੈ ਜੋ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ, ਜਿਨ੍ਹਾਂ ਨੇ ਪਾਰਟੀ ਤੋਂ ਉੱਪਰ ਉੱਠ ਕੇ, ਚਾਹੇ ਪਾਰਟੀ ਉਹਦੇ ਪਾਲਿਸੀ ਦੇ ਨਾਲ ਨਹੀਂ ਚੱਲਦੀ, ਪਾਰਟੀ ਉਹ ਮੁੱਦੇ ਤੇ ਨਹੀਂ ਉੱਠਦੀ ਸੀ, ਪਰ ਖਹਿਰਾ ਸਾਹਿਬ ਹਮੇਸ਼ਾ ਉਸ ਦੀ ਆਵਾਜ਼ ਬੁਲੰਦ ਕਰਦੇ ਰਹੇ ਹੈ, ਹਮੇਸ਼ਾ ਉਹ ਮੁੱਦੇ ਚੱਕਦੇ ਰਹੇ ਹੈ। ਤੇ ਸਾਡੀ ਪੂਰੀ ਵਿਸ਼ਵਾਸ ਹੈ ਕਿ ਸਾਡੇ ਲੋਕਾਂ ਦਾ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਖਹਿਰਾ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਉਣਗੇ।
ਸਰ, ਅੱਜ ਧੂਰੀ ਪਹੁੰਚੇ ਹੋ, ਬਾਬੇ ਦਾ ਜਨਮ ਦਿਨ ਮਨਾ ਰਹੇ ਹੋ, ਪੰਚਵਟੀ ਪਹੁੰਚੇ ਮੰਦਿਰ 'ਚ, ਕੀ ਕਹੋਗੇ ਇਸ ਮੌਕੇ?
ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਸਾਡੇ ਸਾਥੀਆਂ ਦਾ ਜੋ ਅੱਜ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਂ 'ਚ ਸਾਨੂੰ ਲੈ ਕੇ ਆਏ ਆ। ਸਾਡੀ ਟੀਮ ਦਾ ਸਾਰਿਆਂ ਦਾ, ਸ਼ੁਭਮ ਸ਼ਰਮਾ ਜੀ, ਮੇਰੇ ਗੋਰਾ ਜੀ, MC ਸਾਹਿਬ, ਚੇਅਰਮੈਨ ਸਾਹਿਬ, ਸਾਰੇ ਹੀ ਸਾਡੇ ਜਿਹੜੇ ਇੱਥੇ ਆਏ ਨੇ। ਅਸੀਂ ਆਸ਼ੀਰਵਾਦ ਲੈਣ ਆਏ ਜੀ ਪਰਮਾਤਮਾ ਦਾ। ਬੜੀ ਵੱਡੀ ਜੰਗ ਲੜਨ ਚੱਲੇ ਹਾਂ, ਤੁਹਾਨੂੰ ਪਤਾ ਸਾਰਿਆਂ ਨੂੰ। ਸੋ ਅਸੀਂ ਆਸ ਕਰਦੇ ਹਾਂ ਕਿ ਇਸ ਪਰਮਾਤਮਾ ਸਾਨੂੰ ਫਤਿਹ ਕਰਾਵੇ।
ਵੱਖ ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹੋ, ਕਿੱਦਾਂ ਦਾ ਪ੍ਰਚਾਰ ਆ, ਕਿੱਦਾਂ ਦਾ ਮਾਹੌਲ ਲੱਗ ਰਿਹਾ?
ਦੇਖੋ, ਜੇ ਅਸੀਂ ਪਿੰਡਾਂ ਜਾਂਦੇ ਹਾਂ, ਸ਼ਹਿਰਾਂ ਜਾਂਦੇ ਹਾਂ, ਜਿੱਥੇ ਵੀ ਜਾਂਦੇ ਹਾਂ, ਸਾਨੂੰ ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਹਮੇਸ਼ਾ ਲੋਕਾਂ ਦੀ ਆਵਾਜ਼ ਉਠਾਈ ਹੈ ਜੀ। ਪੰਜਾਬ ਵਿੱਚ, ਸਿਰਫ ਸੰਗਰੂਰ ਵਿੱਚ ਨਹੀਂ, ਪੰਜਾਬ ਵਿੱਚ ਕਿਤੇ ਵੀ ਜਿੱਥੇ ਲੋਕਾਂ ਨਾਲ ਅਨਿਆਏ ਹੋਇਆ ਹੋਵੇ ਜਾਂ ਸਰਕਾਰ ਨੇ ਤਸ਼ੱਦਦ ਕੀਤਾ ਹੋਵੇ, ਉੱਥੇ ਸਰਦਾਰ ਸੁਖਪਾਲ ਸਿੰਘ ਖਹਿਰਾ ਉਹਨਾਂ ਲੋਕਾਂ ਦੇ ਨਾਲ ਖੜਨ ਦਾ, ਉਹਨਾਂ ਦੇ ਨਾਲ ਜਾ ਕੇ ਖੜਦੇ ਨੇ, ਹਾਂ ਦਾ ਨਾਅਰਾ ਮਾਰਦੇ ਨੇ, ਮੋਢੇ ਦੇ ਨਾਲ ਮੋਢਾ ਲਾਉਂਦੇ ਨੇ। ਸੋ ਜਦੋਂ ਅਸੀਂ ਸੰਗਰੂਰ ਆਏ, ਸੰਗਰੂਰ ਦੇ ਪਿੰਡਾਂ ਜਾਂਦੇ ਹਾਂ, ਤੇ ਉਹੀ ਪਿਆਰ ਸਾਨੂੰ ਲੋਕ ਅੱਜ ਵਾਪਸ ਦੇ ਰਹੇ।
ਵਿਰੋਧੀ ਪਾਰਟੀ ਦਾ ਕਹਿ ਰਹੇ ਵੀ ਇਹ ਛੁੱਟੀਆਂ ਮਨਾਉਣ ਆਏ ਨੇ ਜਾਂ 10 ਪਿੰਡਾਂ ਦਾ ਨਾਂ ਨਹੀਂ ਪਤਾ ਇਹਨਾਂ ਨੂੰ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਵਿਰੋਧੀਆਂ ਦਾ ਉਹਨਾਂ ਦਾ ਹੁਣ ਇਹ ਜਿਹੜੇ ਵਿਰੋਧੀ ਨੇ ਔਰ ਖਾਸ ਕਰਕੇ ਝਾੜੂ ਵਾਲੇ, ਇਹਨਾਂ ਦਾ ਕੰਮ ਮਖੌਲ ਕਰਨਾ। ਇਹਨੇ ਪਿਛਲੇ 2, 2.5, 3 ਸਾਲਾਂ ਤੋਂ ਕੋਈ ਕੰਮ ਤਾਂ ਕੀਤਾ ਨਹੀਂ। ਅਸੀਂ ਸੀਐਮ ਸਾਹਿਬ ਦੀ ਕਨਸਟੀਟੂਐਂਸੀ 'ਚ ਬੈਠੇ ਹਾਂ। ਜੇ ਜਿੰਨਾ ਧਿਆਨ ਇਹ ਇੱਕ ਦੂਜੇ ਦੇ ਮਜ਼ਾਕ ਜਾਂ ਟਿੱਪਣੀਆਂ ਜਾਂ ਟਿੱਚਰਾਂ ਕਰਨ ਤੇ ਲਾਉਂਦੇ ਨੇ, ਜੇ ਓਨਾ ਸਮਾਂ ਇਹ ਅਸਲ 'ਚ ਕੰਮ ਕਰਦੇ ਤੇ ਸ਼ਾਇਦ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਅੱਜ ਸੰਗਰੂਰ 'ਚ ਆਉਣ ਦਾ ਮੌਕਾ ਨਾ ਮਿਲਦਾ। ਇੱਕ ਦੂਜੀ ਗੱਲ, ਇਹ ਕਹਿੰਦੇ ਨੇ ਕਿ ਜੀ ਭੁਲੱਥ ਤੋਂ ਸੰਗਰੂਰ ਆ ਕੇ ਇਹਨਾਂ ਨੇ ਇਲੈਕਸ਼ਨ ਲੜੀ ਹੈ। ਤੁਹਾਨੂੰ ਯਾਦ ਹੋਵੇਗਾ ਕਿ 2014 ਵਿੱਚ ਅਰਵਿੰਦ ਕੇਜਰੀਵਾਲ ਵਾਰਾਣਸੀ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਸੀ। ਉਹਦਾ ਕੀ ਆਧਾਰ ਸੀ? ਜਦ ਇਹਨਾਂ ਦਾ ਆਕਾ ਕਰੇ ਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਲੱਗਦੀ, ਤੇ ਅੱਜ ਮੇਰੇ ਫਾਦਰ ਖਹਿਰਾ ਸਾਹਿਬ ਜਾ ਰਹੇ ਤੇ ਇਹਨਾਂ ਨੂੰ ਗੱਲ ਚੁੱਭਦੀ ਬੜੀ ਹੈ।
ਸਰ, ਤੁਸੀਂ ਵੀ ਪਿੰਡਾਂ ਵਿੱਚ ਜਾ ਰਹੇ ਹੋ, ਨੌਜਵਾਨਾਂ ਵਿੱਚ ਕਿੱਦਾਂ ਦਾ ਉਤਸ਼ਾਹ ਲੱਗ ਰਿਹਾ?
ਬਹੁਤ ਜ਼ਿਆਦਾ ਵੱਡਾ ਉਤਸ਼ਾਹ। ਤੁਸੀਂ ਦੇਖਿਆ ਹੀ ਆ ਜਦੋਂ ਹੁਣ ਇਕੱਠ ਰੱਖੇ ਨੇ ਬੇਂੜੇ ਪਿੰਡ, ਲੱਡਾ ਪਿੰਡ, ਸਾਰੇ ਪਿੰਡ ਬਹੁਤ ਜ਼ਿਆਦਾ ਇਕੱਠ ਹੋ ਰਿਹਾ। ਲੋਕ ਆਪ ਮੁਹਾਰੇ ਆ ਰਹੇ ਨੇ। ਜਿਹੜੇ ਆਪਣੇ ਕਾਂਗਰਸੀ ਵਰਕਰ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਜ਼ੋਰ ਲਾ ਕੇ ਖਹਿਰਾ ਸਾਹਿਬ ਨੂੰ ਜਿਤਾਓ। ਤੁਸੀਂ ਖਹਿਰਾ ਸਾਹਿਬ ਦਾ ਸੁਭਾਅ ਦੇਖਿਆ ਆ, ਤਾਂ ਕਰਕੇ ਉਹਨਾਂ ਨਾਲ ਉੱਧਰੋਂ ਜਿੱਤੇ ਨੇ, ਝਾੜੂ ਦੀ ਜ਼ਮਾਨਤ ਜ਼ਬਤ ਹੋਈ ਆ। ਜੇ ਉਹਨਾਂ ਦਾ ਸੁਭਾਅ ਵਧੀਆ, ਬਾਂਹ ਫੜ ਕੇ ਗਾਹਾਂ ਚੱਲਦੇ ਨੇ ਲੋਕਾਂ ਨਾਲ।